ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਜਿਹੜਾ ਕਿ ਅੱਜ ਫਿਰੋਜ਼ਪੁਰ ਵਿਖੇ ਜਿਹੜਾ ਰਹੀਮੇ ਕੇ ਤਾੜਾ ਪਿੰਡ ਵਿਖੇ ਆਪਣਾ ਕੈਂਪ ਲੱਗਿਆ ਸੀ। ਇੱਥੋਂ ਦੇਖੋ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਥੇਬੰਦੀ ਦੇ ਜਿਹੜੇ ਵੀ ਟਰੈਕਟਰ ਆ, ਸੋ ਭਰਾਵੋ, ਜਿਹੜੇ ਕਿ ਕਿਸਾਨ ਪੀੜਤ ਭਰਾਵਾਂ ਦੀ ਮਦਦ ਕਰਨ ਕਣਕ ਬੀਜਣ ਆਏ ਆ, ਉਹ ਬਿਜਾਈ ਦੇ ਲਈ ਟਰੈਕਟਰ ਨਿਕਲਿਆ ਭਰਾਵੋ ਜਥੇਬੰਦੀ ਸਿੱਧੂਪੁਰ ਦੇ। ਦੇਖੋ ਜਾਨੀਆਂ ਕਾਲ, ਦੇਖੋ ਬੋਲੇ ਸੋ ਨਿਹਾਲ ਦੇ ਜੈਕਾਰਿਆਂ ਨਾਲ ਰਵਾਨਾ ਹੋਇਆ ਟਰੈਕਟਰ ਤੇ ਬੀਜ ਵਾਲੀਆਂ ਟਰਾਲੀਆਂ। ਉਹ ਸਾਰੇ ਜਿੰਨੇ ਵੀ ਸਾਡੇ ਭਰਾ ਜਾ ਰਹੇ ਆ, ਦੇਖੋ ਜਿੰਨੇ ਵੀ ਬੜੇ ਵਧੀਆ ਤਰੀਕੇ ਦੇ ਨਾਲ। ਸੋ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਰੇ ਸਾਡੇ ਕਿਸਾਨ ਭਰਾਵਾਂ ਨੂੰ, ਜਿਹੜੇ ਕਿ ਹੜ੍ਹ ਪੀੜਤ ਕਿਸਾਨ ਭਰਾਵਾਂ ਦੀ ਮਦਦ ਕਰਨ ਆਏ ਆ। ਸੋ ਭਰਾਵੋ ਦੇਖੋ, ਸਭ ਦੇ ਪਿੱਛੇ ਮਸ਼ੀਨਾਂ ਪਾਈਆਂ ਹੋਈਆਂ, ਸੁਪਰ ਸੀਡਰ ਤੇ ਬੀਜ ਵਾਲੀਆਂ ਟਰਾਲੀਆਂ ਜਿਹੜੀਆਂ ਵੀ ਹੈਗੀਆਂ ਨੇ, ਬੀਜ ਵਾਲੀਆਂ ਟਰਾਲੀਆਂ ਪਿੱਛੇ ਆ ਰਹੀਆਂ ਨੇ। ਸੋ ਸਾਰਿਆਂ ਦਾ ਬੀਜ ਵਾਲੀਆਂ ਟਰਾਲੀਆਂ ਆ ਰਹੀਆਂ ਨੇ ਭਰਾਵੋ ਪਿੱਛੇ। ਹੁਣ ਸਾਡੇ ਆਗੂ ਬੀਜ ਵਾਲੀਆਂ ਟਰਾਲੀਆਂ ਆ ਰਹੀਆਂ ਨੇ, ਬੀਜ ਵਾਲੀਆਂ ਟਰਾਲੀਆਂ ਆ ਰਹੀਆਂ, ਸੋ ਦੇਖੋ ਟਰਾਲੀਆਂ, ਬੀਜ ਵਾਲੀਆਂ ਟਰਾਲੀਆਂ। ਸੋ ਭਰਾਵੋ।
ਪਰੇ ਮਾੜਾ, ਪਰੇ ਨੂੰ ਹੋ ਜਾ, ਪਰੇ ਨੂੰ, ਪਰੇ ਨੂੰ ਹੋ ਜਾ ਤੂੰ।
ਬੀਜ ਵਾਲੀਆਂ ਟਰਾਲੀਆਂ, ਬੀਜ ਵਾਲੀਆਂ ਟਰਾਲੀਆਂ, ਸੋ ਟਰੈਕਟਰ ਜਾ ਰਿਹਾ, ਟਰੈਕਟਰਾਂ ਦਾ ਕਾਫਲਾ ਭਰਾਵੋ, ਸਾਰੇ ਟਰੈਕਟਰਾਂ ਦਾ ਕਾਫਲਾ। ਸੋ ਇਹ ਅੱਜ ਪੂਰੀ ਜਿੰਨਾ ਚਿਰ ਵੀ ਇੱਥੇ ਜਿਹੜਾ ਸਾਨੂੰ ਰਕਬਾ ਦਿੱਤਾ ਹੋਇਆ, ਜਿੰਨਾ ਚਿਰ ਬੀਜਿਆ ਨਹੀਂ ਜਾਂਦਾ, ਓਨਾ ਚਿਰ ਕੋਈ ਵੀ ਟਰੈਕਟਰ ਵਾਪਸ ਨਹੀਂ ਜਾਊਗਾ ਭਰਾਵੋ।